ਜਦੋਂ ਇਹਨਾਂ ਨੇ ਜਦੋਂ ਇੱਕੋ ਗਏ ਆ ਸਾਰੇ ਇਹਨਾਂ ਮੈਂ ਇਹਨੂੰ ਕਿਹਾ ਇਹਨੂੰ ਕਿਹਾ ਮੈਂ ਕਿਹਾ ਕੁੜੀ ਅੰਦਰ ਹੀ ਆ ਸਾਰਿਆਂ ਨੂੰ ਕਿਹਾ ਮੈਂ ਮੈਂ ਕਿਹਾ ਕੁੜੀ ਅੰਦਰ ਹੀ ਆ ਮੰਨ ਲਓ ਮੈਂ ਕਿਹਾ ਉਹਨੂੰ ਬਾਹਰ ਬੁਲਾਓ ਉਹਨੂੰ ਬਾਹਰ ਬੁਲਾਓ ਮੈਂ ਅੰਦਰੋਂ ਉੱਥੋਂ ਗਾਲ੍ਹਾਂ ਕੱਢਦਾ ਆ ਮੈਂ ਕਿਹਾ ਜਿਹੜਾ ਹੋਇਆ ਨਾ ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ ਮੈਂ ਕਿਹਾ ਮੈਂ ਸੱਪੜ ਮਾਰੂਗਾ ਮੈਂ ਕਿਹਾ ਜੋ ਮਰਜ਼ੀ ਹੋਵੇ ਜਦੋਂ ਮੈਂ ਭਾਈ ਆਇਆ ਨਾ ਜਦੋਂ ਮੈਂ ਬੈਲ ਮਾਰੀ ਐ ਇੱਕੀ ਦਾੜੀ ਦਾ ਹੱਥ ਜੋੜੇ ਆ ਕੇ ਮੈਂ ਕਹਾ ਬਾਬਾ ਜੀ ਇੰਟੀ ਦਾੜੀ ਚਿੱਟੀ ਦਾੜੀ ਮੈਂ ਕਹਾ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ ਮੈਂ ਕੁਝ ਨਹੀਂ ਕਰਨਾ ਕੁਝ ਵੀ ਨਹੀਂ ਕਰਨਾ ਮੈਂ ਮੈਂ ਕਹਾ ਤੁਸੀਂ ਮੈਂ ਕਹਾ ਤੁਸੀਂ ਸਾਡੇ ਝੂਟ ਗਿਆ ਕਿ ਕੁੜੀ ਸਾਡੀ ਬਾਹਰੋਂ ਮੁੜ ਕੇ ਚਲ ਗਈ ਆ ਮੈਂ ਕਹਾ ਕੁੜੀ ਦਾ ਹੀ ਫੁਟੇਜ ਦੇਖੀ ਕੁੜੀ ਅੰਦਰ ਗਈ ਆ ਵੀਡੀਓ ਦਿਖਾਈ ਫੋਨ ਕਹਿੰਦਾ ਕਹਿੰਦਾ ਕੁੜੀ ਦਿਖਾਓ ਕਹਿੰਦਾ ਕਿ ਕੁੜੀ ਅੰਦਰ ਆਈ ਬਹੁਤ ਆਨ ਦਾ ਗੱਲ ਕਰ ਰਿਹਾ ਕਹਿੰਦਾ ਮੇਰੀਆਂ ਵੀ ਧੀਆ ਪੈਣਾ ਮੈਂ ਕਹਾ ਅੰਗਲ ਜੀ ਮੈਂ ਕੋਈ ਇਹ ਨਹੀਂ ਇਹਨਾਂ ਮੈਂ ਕਹਾ ਤੁਸੀਂ ਵੀ ਬਹੁਤ ਵੱਡੇ ਸਾਡੇ ਤੋਂ ਮੈਂ ਕੋਈ ਨਹੀਂ ਮੈਂ ਕਾਮ ਕਰਦਾ ਮੈਂ ਕਿਹੜਾ ਵੀਸਰ ਤੋਂ ਬਹੁਤ ਵੱਡੇ ਮੈਂ ਕਹਿੰਦਾ ਮੈਂ ਤਾਂ ਤੋਂ ਬਹੁਤ ਛੋਟਾ ਮੇਰੀ ਕੋਈ ਉਮਰ ਨਹੀਂ ਹੈਗੀ ਮੈਂ ਕਹਿੰਦਾ ਤੁਸੀਂ ਉਹਨੂੰ ਬਾਹਰ ਮੈਂ ਕਹਿੰਦਾ ਤੁਹਾਨੂੰ ਅਸੀਂ ਫੁਟੇਜ ਦਿਖਾ ਦਿੰਦੇ ਆ ਇਹ ਫੁਟੇਜ ਦੇਖੋ ਜਿਹੜੇ ਕੁੜੀ ਦੀ ਮਦਰ ਹੈ ਉਹਨਾਂ ਨੇ ਇੰਨੀ ਗੱਲ ਕਹੀ ਕਹਿੰਦੇ ਅਸੀਂ ਕੁੜੀ ਦੀ ਅਸੀਂ ਤੁਹਾਨੂੰ ਦਿਖਾ ਦਿੰਦੇ ਆ ਕਿ ਜੇ ਸਾਡੀ ਕੁੜੀ ਅੰਦਰ ਗਈ ਹੋਈ ਤੇ ਫੇਰ ਤੂੰ ਆਪਣਾ ਹਿਸਾਬ ਲਾ ਲਈ ਇੱਥੇ ਹੀ ਖੜ ਕੇ ਉਹਨੂੰ ਦਿਖਾਈ ਆ ਕਿ ਸਾਡੀ ਕੁੜੀ ਤੇਰੇ ਘਰ ਦੇ ਅੰਦਰ ਗਈ ਆ ਐਂਟਰ ਹੋਈ ਆ ਅਹੀਂ ਇਹਨੂੰ ਕਿਹਾ ਵੀ ਆ ਕਿ ਕੁੜੀ ਅੰਦਰ ਹੋਈ ਕਹਿੰਦਾ ਚੁੰਡ ਜਿਹਾ ਖੜਾ ਕਹਿੰਦਾ ਨਹੀਂ ਜੀ ਨਹੀਂ ਗਈ ਜੀ ਕਹਿੰਦਾ ਮੈਂ ਝੂਠ ਨਹੀਂ ਬੋਲ ਰਿਹਾ ਅਹੀਂ ਇੰਨੀ ਆਂਟੀ ਨੇ ਕਿਹਾ ਕੁੜੀ ਦੀ ਮਦਦ ਨੇ ਕਹਿੰਦੀ ਗੇਟ ਖੋਲ ਜੇੜ ਖੋਲ ਕਹਿੰਦੀ ਆਪ ਦਾ ਜਦੋਂ ਉਹਨੇ ਗੇਟ ਖੋਲਿਆ ਲਾ ਕੇ ਜਦੋਂ ਉਹਨੇ ਗੇਟ ਕੀਤਾ ਇੱਕ ਵਾਰ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੇ ਸਾਰਾ ਚੈੱਕ ਕੀਤਾ ਸਾਨੂੰ ਨਹੀਂ ਪਤਾ ਅਹੀਂ ਕਦੋਂ ਤੇ ਚੈੱਕ ਕਰਦੇ ਵੇ ਕੁੜੀ ਨੂੰ ਕਦੋਂ ਤੇ ਲੱਭਦੇ ਵੇ ਇਹ ਜੀ ਸਾਨੂੰ ਨਹੀਂ ਇਨਾ ਪਤਾ ਅਹੀਂ ਇਹ 8:30 ਵਜੇ ਗੇਟ ਖੋਲਿਆ ਵੇ ਜੀ ਅਹੀਂ ਜਦੋਂ ਗੇਟ ਖੋਲਿਆ ਆ ਮੈਂ ਜਿੱਦ ਸਦਾ ਅੰਦਰ ਗਿਆ ਵਾ ਪਿੱਛੋਂ ਭਾਜੀ ਖੜੇ ਸੀਗੇ ਮੈਨੂੰ ਹਣ ਪਈ ਦੀ ਬਲਕਿ ਵੇਸ ਨਹੀਂ ਯਾਦ ਉਹਨਾਂ ਨੇ ਭਾਜੀ ਬਾਥਰੂਮ ਖੋਲ੍ਹਿਆ ਹੀ ਆ ਸਾਡੀ ਭੈਣ ਭਈ ਉੱਤੇ ਮਰੀ ਪਈ ਆ ਇੰਨਾ ਦੁੱਖ ਪੈਣ ਇਹਦੇ ਵਿੱਚ ਚਿੱਟੀ ਦੀ ਡਾਲੀ ਕਰਕੇ ਇੰਨਾ ਮੈਂ ਨੂੰ ਕੀਤਾ ਮੈਂ ਕਹਿੰਦਾ ਨਹੀਂ ਤੇ ਪੁਲਸ ਵਾਲੀ ਗੱਲ ਪੁਲਸ ਕਾਰਵਾਈ ਕਰ ਗਈ ਆ ਪੁਲਸ ਕਾਰਵਾਈ ਕਰ ਗਈ ਆ ਕਹਿੰਦੇ ਅੱਜ ਸਵੇਰੇ 10 ਵਜੇ ਦੇਖਾਂਗੇ ਅੱਜ ਸਵੇਰੇ 10 ਵਜੇ ਇੱਕ ਗੱਡੀ ਦੀ ਚੈਰੀ ਕਰ ਰਹੀ ਹੈਗਾ ਇਹ ਬੋਰੇ ਦੀ ਪੈਕਿੰਗ ਗੱਡੀ ਦੀ ਡਿੱਕੀ ਕਰਕੇ ਗੱਡੀ ਕਰਕੇ ਗੱਡੀ ਰਾਈ ਹੈ ਇਨਵੈਸਟਿਗੇਟ ਕਰਕੇ ਜਿਹੜੀ ਲੜਕੀ ਉਹਦੀ ਕਿੰਨੀ ਉਮਰ ਹੈ ਭਾਈ ਜੀ 12 ਸਾਲ ਦਾ ਸਾਲੇ ਉਹਦੀ ਉਮਰ ਹੈ ਫੇਰੀ ਪੈੜਾਂ ਰਕੀ ਝੋਟੀ ਮੈਨੂੰ ਜਿੱਤੇ ਮੇਰੇ ਵੀਰਾ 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 ਸਾਲੇ ਨੇ ਕਲਕ ਕਲਾ ਕਰਦਾ ਸਾਡੀ ਪੈਹ ਚ ਇੰਨਾ ਜ਼ਿਆਦਾ ਦੁੱਖ ਦਿੱਤਾ ਇਹਨਾਂ ਨੂੰ ਹਾਂ ਜਦੋਂ ਟੈਕਨੋ ਜੀ ਇਹਨਾਂ ਨੇ ਜਦੋਂ ਇੱਕੋ ਗਏ ਆ ਸਾਰੇ ਇਹ ਮੈਂ ਤੈਨੂੰ ਕਿਹਾ ਇਹਨੂੰ ਕਿਹਾ